ਇਸ ਵਕਤ ਮੌਜੂਦ ਹਾਂ ਪਿੰਡ ਧਰਮਕੋਟ ਪੱਤਨ ਦੇ ਵਿੱਚ, ਜਿੱਥੇ ਦੇ ਹਾਲਾਤ ਦਿਖਾਉਣ ਲੱਗੇ। ਇੱਕ ਪਰਿਵਾਰ ਆ, ਘਰ ਸੀ, ਬਰਸਾਤ ਆਈ, ਹੜ੍ਹ ਆਇਆ, ਜਿਸ ਕਰਕੇ ਦੋਨੋਂ ਹੀ ਕਮਰੇ ਡਿੱਗ ਪਏ, ਬਾਥਰੂਮ ਡਿੱਗ ਪਿਆ, ਵਿੱਚੇ ਹੀ ਸਾਈਕਲ, ਕੂਲਰ, ਟੀਵੀ ਤੱਕ ਅੰਦਰ ਰਹਿ ਗਿਆ। ਜਿਹੜਾ ਥੋੜ੍ਹਾ ਬਹੁਤ ਸਮਾਨ ਚੁੱਕਿਆ, ਉਹ ਚੁੱਕ ਕੇ ਆਪਣੇ ਭਰਾ ਦੇ ਘਰ ਰੱਖਿਆ। ਗੱਲਬਾਤ ਦੌਰਾਨ ਪਤਾ ਲੱਗਾ ਕਿ ਜਿਹੜਾ ਭਰਾ ਦਾ ਘਰ ਹੈ, ਉਸ ਦੇ ਅੰਦਰ ਵੀ ਤਰੇੜਾਂ ਆ ਗਈਆਂ ਨੇ, ਉਹ ਵੀ ਪਾਟ ਗਿਆ ਹੈ, ਉਹ ਵੀ ਝੋਂਦਾ ਹੈ। ਰਸਤੇ ਦੀ ਗੱਲ ਕੀਤੀ ਜਾਵੇ ਤੇ ਕਹਿੰਦੇ ਕਿ ਬਣਿਆ ਬਣਾਇਆ ਲੰਗਰ ਆਉਂਦਾ ਹੈ, ਸੜਕ ਤੋਂ ਜਾ ਕੇ ਲੈ ਆਈਦਾ, ਖਾਲੀ ਦਾ ਜਿਹੜਾ ਬਚ ਜਾਂਦਾ ਉਹ ਖਰਾਬ ਹੋ ਜਾਂਦਾ, ਦੂਜੇ ਟਾਈਮ ਦਾ ਫਿਰ ਸੋਚਣਾ ਪੈਂਦਾ। ਪਾਣੀ ਕਹਿੰਦੇ ਬੋਤਲ ਵਾਲਾ ਪਹੁੰਚ ਰਿਹਾ, ਲੇਕਿਨ ਜੇ ਗੱਲ ਕੀਤੀ ਜਾਵੇ ਮਦਦ ਦੀ ਤਾਂ ਫਿਲਹਾਲ ਕੋਈ ਠੋਸ ਮਦਦ ਨਹੀਂ ਪਹੁੰਚੀ। ਜ਼ਰੂਰਤ ਹੈ ਕਿ ਸਾਰੇ ਅਧਿਕਾਰੀ ਜਿਹੜੇ ਨੇ ਫਿਲਹਾਲ ਤਾਂ ਮਦਦ ਕਰਦੇ ਪਏ ਆ, ਪਰ ਮੌਕੇ ਤੇ ਆਉਣ, ਜਾਇਜ਼ਾ ਲੈਣ ਤੇ ਉਹਨਾਂ ਲੋਕਾਂ ਦੀ ਮਦਦ ਕਰਨ ਜਿਨ੍ਹਾਂ ਨੂੰ ਜ਼ਰੂਰਤ ਹੈ। ਬਾਹਰ ਤੱਕ ਤੇ ਕਹਿੰਦੇ ਸਾਰੇ ਆ ਜਾਂਦੇ, ਪਰ ਪਿੰਡ ਦੇ ਅੰਦਰ ਤੱਕ ਕੋਈ ਵੀ ਨਹੀਂ ਪਹੁੰਚਦਾ, ਬਾਹਰੋਂ ਹੀ ਜਾ ਕੇ ਸਭ ਕੁਝ ਲੈ ਕੇ ਆਉਣਾ ਪੈਂਦਾ ਹੈ।
ਬਲਵਿੰਦਰ ਕੌਰ।
ਰਵਿੰਦਰ ਜੀ, ਕਿਹਦਾ ਘਰ ਵਾ ਤੇ ਕੀ ਹੋਇਆ?
ਇਹ ਜੀ ਸੰਤੋਖ ਰਾਮ ਦਾ ਘਰ ਜੀ, ਤੇ ਹੜ੍ਹ ਕਾਰਨ ਆ, ਬਾਰਿਸ਼ ਕਰਕੇ ਇਹ ਡਿੱਗਣ ਕਾਰਨ ਅਸੀਂ ਇੱਦਾਂ ਤੁਰੇ ਫਿਰਦੇ ਜੀ।
ਕੀ ਹਾਲਾਤ ਨੇ ਜਿੱਦਾਂ ਦੇ ਹੜ੍ਹ ਆਏ?
ਬਹੁਤ ਮਾੜਾ ਜੀ। ਸਵੇਰੇ ਉੱਠੀ ਦਾ ਲੰਗਰ ਆਉਂਦਾ, ਨੱਠਣਾ ਪੈਂਦਾ। ਉਹ ਇਹ ਗਲੀ 'ਚ ਤੇ ਕੋਈ ਆਉਂਦਾ ਨਹੀਂ ਜੇ, ਉਹ ਉੱਥੇ ਨੱਠ ਕੇ ਜਾਣਾ ਪੈਂਦਾ ਸੜਕ ਤੇ, ਫਿਰ ਉਹ ਉੱਥੇ ਜਾ ਕੇ ਲਿਆਈਦਾ, ਖਾ ਖਾ ਕੇ ਤੇ ਇੱਦਾਂ ਹੀ ਫਿਰ ਦੁਪਹਿਰ ਫਿਰਦੇ ਫੁਰਦੇ ਰਹੀਦਾ, ਫਿਰ ਰਾਤ ਨੂੰ ਇੱਦਾਂ ਹੀ ਲੰਘ ਜਾਂਦੀ ਸੌਂ ਸੌਂ ਕੇ।
ਪਰਿਵਾਰ ਕਿਸ ਤਰ੍ਹਾਂ ਚੱਲਦਾ ਪਿਆ?
ਪਰਿਵਾਰ ਛੋਟਾ ਜਿਹਾ ਬੱਚਾ ਜੇ ਮੇਰਾ 2 ਸਾਲ ਦਾ, ਉੱਧਰ ਬਾਹਰ ਬਾਹਰ ਭਾਲਿਆ ਜੇ। ਇੱਧਰ ਵੀ ਪੱਕੇ ਕੋਠੇ ਜੇ ਆ ਇਹਨਾਂ ਦੇ, ਇੱਧਰ ਉਹ ਵੀ ਚੋਣ ਡੀਆਂ, ਕੰਧਾਂ ਸਾਰੀਆਂ ਪਾਟ ਗਈਆਂ ਨੇ। ਇੱਧਰ ਵੀ ਢੱਠ ਗਏ ਨੇ, ਉੱਧਰ ਭਾਲਿਆ ਤੇ ਕਦੀ ਉੱਧਰ ਸੌਂ ਜਾਂਦੇ ਜਾ ਕੇ, ਮੈਂ ਤਾਂ ਉੱਧਰ ਸੌਂ ਜਾਂਦੀ, ਇਹ ਇੱਥੇ ਸੌਂ ਜਾਂਦੇ, ਫਿਰ ਸਾਰੇ ਜਗ੍ਹਾ ਨਹੀਂ ਚੋਣ ਡੇ ਜੇ ਇਹਨਾਂ ਦੇ ਵੀ।
ਪਰ ਬਹੁਤ ਸਾਰੇ ਸੇਵਾਦਾਰ ਨੇ, ਬਹੁਤ ਸਾਰੀਆਂ ਸੰਸਥਾਵਾਂ ਵਾ, ਸਰਕਾਰਾਂ ਵਾ, ਸਮਾਨ ਵੰਡਦੀਆਂ ਵੀ, ਤੁਹਾਡੇ ਤੱਕ ਆਉਣ?
ਹਾਂਜੀ, ਅਕਾਲੀ ਕਾਲ ਦਾਲ ਆਏ ਸੀ ਉੱਦਣ ਇੱਥੇ ਵੰਡਣ ਟਰਾਲੀ ਤੇ, ਤੇ ਉਹ ਆਟਾ ਦੇ ਗਏ। ਪਹਿਲਾਂ ਸਾਨੂੰ ਖਿਲਾਰ ਲਿਆ ਲਾਈਨਾਂ 'ਚ, ਤੇ ਬਾਅਦ 'ਚ ਜਦੋਂ ਆਂਦੇ ਤੁਹਾਡੇ ਘਰ ਘਰ ਪਹੁੰਚਾ ਦਾਂਗੇ, ਲੜਨ ਲੁੜਨ ਡੈ ਪਏ। ਤੇ ਬਾਅਦ 'ਚ ਇਹਨਾਂ ਨੇ ਆਖਿਆ ਵੀ ਅਸੀਂ ਆਪੇ ਦੇ ਦਾਂਗੇ, ਤੇ ਸਾਡੇ ਘਰ ਨਹੀਂ ਪਹੁੰਚਿਆ। ਫਿਰ ਆਪਣੇ ਆਪਣੇ ਘਰਾਂ 'ਚ ਇਹਨਾਂ ਰੱਖ ਲਿਆ, ਚਾਰ ਚਾਰ ਪੰਜ ਪੰਜ ਗੁੱਥੀਆਂ ਰੱਖ ਲਈਆਂ, ਸਾਰਾ ਆਟਾ ਰਾਸ਼ਨ ਆਪਣੇ ਘਰ 'ਚ ਰੱਖ ਲਿਆ। ਹੁਣ ਆਉਂਦੇ।
ਬਾਕੀ ਬਹੁਤ ਲੋਕ ਨੇ ਜਿਹੜੇ ਲੰਗਰ ਬਣਾ ਕੇ ਲਿਆ ਰਹੇ ਆ ਜਾਂ ਸੁੱਕਾ ਰਾਸ਼ਨ ਲਿਆ ਰਹੇ ਆ।
ਹਾਂਜੀ, ਲੰਗਰ ਸਾਨੂੰ ਮਿਲਣ ਡਿਆ ਜੇ, ਲੰਗਰ ਸਾਡੇ ਤੱਕ ਪਹੁੰਚਦਾ, ਅਸੀਂ ਲੈ ਆਉਂਦੇ ਜੇ ਨੱਠ।
ਸੁੱਕੀ ਰਸਦ ਵੀ ਕੋਈ ਪਹੁੰਚੀ?
ਹਾਂਜੀ, ਬਿਸਕੁਟ ਬੁਸਕੁਟ ਉਹ। ਹਾਂਜੀ, ਕੱਲ੍ਹ ਇੱਕ ਆਏ ਸੀ, ਉਹਨਾਂ ਦਾ ਕਿਹੜੇ ਸੀ ਮੈਨੂੰ ਹਾਂ, ਸੁੱਕੀ ਮਿਲਦੀ ਜੇ।
ਤੇ ਬੱਤੀ ਪਾਣੀ ਦੀ ਕੀ ਹਾਲਾਤ ਨੇ?
ਬੱਤੀ ਹੈ ਨਹੀਂ ਜੇ, ਪਾਣੀ ਦਾ ਵੀ ਬਹੁਤ ਮੁਸ਼ਕਲ ਹੋਣ ਡਿਆ। ਬੋਤਲਾਂ ਆਉਂਦੀਆਂ ਵੈਸੇ ਲੈ ਆਈ ਦੀਆਂ, ਕੋਈ ਪਾਣੀ ਦਾ ਚੱਲਦਾ ਜਾਣ ਡਿਆ ਏਦਾਂ ਹੀ।
ਔਰ ਫਿਰ ਸੜਕ ਤੋਂ ਲੈਣ ਜਾਣਾ?
ਹਾਂਜੀ, ਉੱਥੇ ਜਾਣਾ ਪੈਂਦਾ ਜੀ, ਨੱਠ ਕੇ। ਆ ਗਲੀ 'ਚ ਨਹੀਂ ਆਉਂਦੇ ਹੈਗਾ ਕੋਈ ਵੀ ਇੱਥੇ, ਨਾ ਤਾਂ ਕੋਈ ਟਰਾਲੀ ਨਾ ਕੋਈ।
ਤੁਹਾਡਾ ਕਿਹੜਾ ਪਿੰਡ ਆ?
ਬਲਵਿੰਦਰ ਕੌਰ ਭਾਜੀ। ਧਰਮਕੋਟ ਪੱਤਨ।
ਕੀ ਹਾਲਾਤ ਨੇ ਪਿੰਡ ਦੇ ਤੇ ਤੁਹਾਡੇ ਪਰਿਵਾਰਾਂ ਦੇ ਕੀ ਹਾਲਾਤ ਨੇ?
ਭਾਜੀ, ਹਾਲਾਤ ਤੁਸੀਂ ਵੇਖ ਹੀ ਲਏ ਨੇ ਕਿੱਦਾਂ ਦੇ ਹਾਲਾਤ ਸਾਡੇ ਚੱਲਣ ਡਏ ਨੇ। ਆ ਵੇਖੋ, ਸਾਡੀਆਂ ਕੰਧਾਂ ਗਿਰਨ ਡਈਆਂ ਸਾਰੀਆਂ ਹੀ, ਸਾਡੇ ਘਰ ਗਿਰਨ ਡਿਆ ਵਾ ਵੇਖੋ। ਆਹੋ, ਤੇ ਸਾਨੂੰ ਕੋਈ ਸਹੂਲਤ ਨਹੀਂ ਹੈਗੀ ਆ।
ਇੰਨਾ ਰਾਸ਼ਨ ਆ ਰਿਹਾ, ਇੰਨਾ ਸਮਾਨ ਆ ਰਿਹਾ, ਕਿੱਥੇ ਤੁਹਾਡੇ ਤੱਕ ਪਹੁੰਚਿਆ?
ਭਾਜੀ, ਮਾੜਾ ਮੋਟਾ ਪਹੁੰਚਦਾ ਵਾ, ਜਿੰਨਾ ਕੁ ਪਹੁੰਚਦਾ ਉਹਨਾਂ ਤਾਂ ਤੁਹਾਡੇ ਸਾਹਮਣੇ ਹੀ ਆ ਸਭ ਕੁਛ ਆ। ਹੋਰ ਹਾਲਾਤ ਵੇਖੋ, ਤੁਸੀਂ ਵੇਖ ਹੀ ਲੈ, ਜਾਣ ਨਹੀਂ ਦਏ ਉਹ ਹਾਲਾਤ ਕਿੱਦਾਂ ਦੇ ਨੇ ਸਾਡੇ ਆ।
ਕੀ ਹਾਲਾਤ ਨੇ?
ਮੇਰਾ ਨਾਮ ਕੁਲਵੰਤ ਜੀ। ਜੇ ਸਾਡਾ ਘਰ ਆਪਣਾ ਸੀ ਤੇ ਸਾਰਾ ਵੇਖੋ ਸਮਾਨ, ਦੂਜਾ ਕੂਲਰ, ਟੀਵੀ, ਉਹ ਸਭ ਥੱਲੇ ਹੀ ਨੱਪਿਆ ਗਿਆ ਸਾਡਾ ਤੇ ਸਭ ਚੋਣ ਦੇ ਮਾੜਾ ਹਾਲ ਹੈ, ਆਪਣੇ ਭਰਾ ਦੇ ਘਰ ਰਹਿਣ ਦੇ, ਉਹ ਵੀ ਕੰਧਾਂ ਪਾੜ ਗਈਆਂ। ਤੇ ਜਿੱਦਾਂ ਦੇ ਅਸੀਂ ਸਰਕਾਰ ਨਾਲ, ਕੋਈ ਸਰਕਾਰ ਦਾ ਨੁਮਾਇੰਦਾ ਇੱਥੇ ਨਹੀਂ ਆਇਆ, ਸਾਡੇ ਕਿਸੇ ਨੇ ਪੁੱਛਗਿੱਛ ਨਹੀਂ ਕੀਤੀ। ਆਮ ਪਬਲਿਕ ਆਉਣ ਡਈ ਆ, ਸਾਨੂੰ ਲੰਗਰ ਬਣਾ ਕੇ ਸੁੱਕੀ ਰਸਤਾਂ ਦੇਣ ਡਈ ਆ ਤੇ ਸਾਡਾ ਗੁਜ਼ਾਰਾ ਹੋਣ ਡਿਆ। ਸਰਕਾਰਾਂ ਵੋਟਾਂ ਲੈਣ ਆ ਜਾਂਦੀਆਂ, ਹੁਣ ਆਪਣੇ ਘਰਾਂ ਤੇ ਏਸੀ ਲਾ ਕੇ ਸਰਕਾਰਾਂ ਸੁੱਤੀਆਂ ਸਾਰੀਆਂ, ਕੋਈ ਸਰਕਾਰ ਨਹੀਂ ਆਈ। ਜਦੋਂ ਸਭ ਸਹੀ ਹੋ ਗਿਆ ਫਿਰ ਸਰਕਾਰਾਂ ਵੀ ਆ ਜਾਣਾ ਇੱਥੇ। ਉਹਨਾਂ ਚਿਰ ਸਾਡੀ ਕੋਈ ਇੱਥੇ ਪੁੱਛਗਿੱਛ ਨਹੀਂ ਹੋਣ ਡਈ। ਲੰਗਾਹ ਸਾਹਿਬ ਆਏ ਸੀ, ਉਹ ਥੋੜ੍ਹਾ ਬਹੁਤਾ ਰਾਸ਼ਨ ਦੇ ਗਏ ਸੀ, ਹੋਰ ਕੋਈ ਵੀ ਸਿਆਸਤਦਾਨ ਕੋਈ ਨਹੀਂ ਆਇਆ, ਸਿਰਫ ਲੰਗਾਹ ਸਾਹਿਬ ਸਾਡੇ ਆਏ ਇੱਥੇ। ਵੀ ਬਾਅਦ ਵੋਟਾਂ ਲੈਣ ਸਾਰੇ ਆ ਜਾਣਾ, ਹੁਣ ਕਿਸੇ ਵੀ ਗਰੀਬ ਦੀ ਕੋਈ ਨਹੀਂ ਇੱਥੇ ਮਦਦ ਕਰਨ ਡਿਆ ਆ ਕੇ। ਦੇਖੋ ਤੁਸੀਂ ਮਾਹੌਲ ਵੇਖ ਹੀ ਲਏ ਜਾ ਕੇ ਕੀ ਬਣ ਡਿਆ ਸਾਡਾ ਗਰੀਬਾਂ ਦਾ ਇੱਥੇ।
ਸ਼ਾਮ ਦਾ ਸਮਾਂ, ਦਿਨੇ ਤੇ ਫਿਰ ਚਾਨਣ ਹੁੰਦਾ, ਰਾਤ ਨੂੰ?
ਰਾਤ ਨੂੰ ਬਹੁਤ ਮਾੜਾ ਹਾਲ ਹੈ। ਮੋਮਬੱਤੀਆਂ ਦੇ ਜਾਂਦੇ ਸਿੰਘ ਆ ਗਏ ਸੇਵਾਦਾਰ, ਉਹ ਮੋਮਬੱਤੀਆਂ ਜਗਾ ਕੇ ਆਪਾਂ ਗੁਜ਼ਾਰਾ ਕਰਦੇ ਆ। ਮੱਛਰ ਹੈ, ਟੂਪਾਂ ਟਾਪਾਂ ਲਾ ਕੇ ਗੁਜ਼ਾਰਾ ਕਰਦੇ ਆ।
ਰੋਟੀ ਪਾਣੀ ਦਾ ਗੁਜ਼ਾਰਾ?
ਰੋਟੀ ਪਾਣੀ ਦਾ ਲੰਗਰ ਆ ਜਾਂਦਾ ਬਾਹਰ, ਬਾਹਰ ਦੇ ਲੋਕ ਡਏ ਟਰਾਲੀਆਂ ਤੇ ਲਿਆਉਣ ਸਾਡੇ ਵਾਸਤੇ ਰਾਸ਼ਨ, ਉਹ ਖਾ ਕੇ ਆਪਾਂ ਗੁਜ਼ਾਰਾ ਕਰਦੇ।
ਇਸ ਵਕਤ ਮੌਜੂਦ ਹਾਂ ਪਿੰਡ ਧਰਮਕੋਟ ਪੱਤਨ ਦੇ ਵਿੱਚ, ਜਿੱਥੇ ਦੇ ਹਾਲਾਤ ਦਿਖਾਉਣ ਲੱਗੇ। ਇੱਕ ਪਰਿਵਾਰ ਆ, ਘਰ ਸੀ, ਬਰਸਾਤ ਆਈ, ਹੜ੍ਹ ਆਇਆ, ਜਿਸ ਕਰਕੇ ਦੋਨੋਂ ਹੀ ਕਮਰੇ ਡਿੱਗ ਪਏ, ਬਾਥਰੂਮ ਡਿੱਗ ਪਿਆ, ਵਿੱਚੇ ਹੀ ਸਾਈਕਲ, ਕੂਲਰ, ਟੀਵੀ ਤੱਕ ਅੰਦਰ ਰਹਿ ਗਿਆ। ਜਿਹੜਾ ਥੋੜਾ ਬਹੁਤ ਸਮਾਨ ਚੁੱਕਿਆ, ਉਹ ਚੁੱਕ ਕੇ ਆਪਣੇ ਭਰਾ ਦੇ ਘਰ ਰੱਖਿਆ। ਗੱਲਬਾਤ ਦੌਰਾਨ ਪਤਾ ਲੱਗਾ ਕਿ ਜਿਹੜਾ ਭਰਾ ਦਾ ਘਰ ਹੈ, ਉਸ ਦੇ ਅੰਦਰ ਵੀ ਤਰੇੜਾਂ ਆ ਗਈਆਂ ਨੇ, ਉਹ ਵੀ ਪਾਟ ਗਿਆ ਹੈ, ਉਹ ਵੀ ਝੋਂਦਾ ਹੈ। ਰਸਤੇ ਦੀ ਗੱਲ ਕੀਤੀ ਜਾਵੇ ਤੇ ਕਹਿੰਦੇ ਕਿ ਬਣਿਆ ਬਣਾਇਆ ਲੰਗਰ ਆਉਂਦਾ ਹੈ, ਸੜਕ ਤੋਂ ਜਾ ਕੇ ਲੈ ਆਈਦਾ, ਖਾਲੀ ਦਾ, ਜਿਹੜਾ ਬਚ ਜਾਂਦਾ ਉਹ ਖਰਾਬ ਹੋ ਜਾਂਦਾ, ਦੂਜੇ ਟਾਈਮ ਦਾ ਫਿਰ ਸੋਚਣਾ ਪੈਂਦਾ। ਪਾਣੀ ਕਹਿੰਦੇ ਬੋਤਲ ਵਾਲਾ ਪਹੁੰਚ ਰਿਹਾ, ਲੇਕਿਨ ਜੇ ਗੱਲ ਕੀਤੀ ਜਾਵੇ ਮਦਦ ਦੀ ਤਾਂ ਫਿਲਹਾਲ ਕੋਈ ਠੋਸ ਮਦਦ ਨਹੀਂ ਪਹੁੰਚੀ। ਜ਼ਰੂਰਤ ਹੈ ਕਿ ਸਾਰੇ ਅਧਿਕਾਰੀ ਜਿਹੜੇ ਨੇ ਫਿਲਹਾਲ ਤਾਂ ਮਦਦ ਕਰਦੇ ਪਏ ਆ, ਪਰ ਮੌਕੇ ਤੇ ਆਉਣ, ਜਾਇਜ਼ਾ ਲੈਣ ਤੇ ਉਹਨਾਂ ਲੋਕਾਂ ਦੀ ਮਦਦ ਕਰਨ ਜਿਨ੍ਹਾਂ ਨੂੰ ਜ਼ਰੂਰਤ ਹੈ। ਬਾਹਰ ਤੱਕ ਤੇ ਕਹਿੰਦੇ ਸਾਰੇ ਆ ਜਾਂਦੇ, ਪਰ ਪਿੰਡ ਦੇ ਅੰਦਰ ਤੱਕ ਕੋਈ ਵੀ ਨਹੀਂ ਪਹੁੰਚਦਾ, ਬਾਹਰੋਂ ਹੀ ਜਾ ਕੇ ਸਭ ਕੁਝ ਲੈ ਕੇ ਆਉਣਾ ਪੈਂਦਾ ਹੈ।
ਬਲਵਿੰਦਰ ਕੌਰ।
ਰੁੰਦਰ ਜੀ, ਕਿਹਦਾ ਘਰ ਵਾ ਤੇ ਕੀ ਹੋਇਆ?
ਇਹ ਜੀ ਸੰਤੋਖ ਰਾਮ ਦਾ ਘਰ ਜੀ।
ਤੇ ਹੜ੍ਹ ਕਾਰਨ ਆਹ ਬਾਰਿਸ਼ ਕਰਕੇ ਇਹ ਡਿੱਗਣ ਕਾਰਨ ਅਸੀਂ ਇੱਦਾਂ ਤੁਰੇ ਫਿਰਦੇ ਜੀ।
ਕੀ ਹਾਲਾਤ ਨੇ ਜਿੱਦਾਂ ਦੇ ਹੜ੍ਹ ਆਏ?
ਬਹੁਤ ਮਾੜਾ ਜੀ। ਸਵੇਰੇ ਉੱਠੀ ਦਾ ਲੰਗਰ ਆਉਂਦਾ, ਨੱਠਣਾ ਪੈਂਦਾ। ਉਹ ਇਹ ਗਲੀ 'ਚ ਤੇ ਕੋਈ ਆਉਂਦਾ ਨਹੀਂ ਜੇ, ਉਹ ਉੱਥੇ ਨੱਠ ਕੇ ਜਾਣਾ ਪੈਂਦਾ ਸੜਕ ਤੇ। ਫਿਰ ਉਹ ਉੱਥੇ ਜਾ ਕੇ ਲਿਆਈਦਾ, ਖਾ ਖਾ ਕੇ ਤੇ ਇੱਦਾਂ ਹੀ ਫਿਰ ਦੁਪਹਿਰ ਫਿਰਦੇ ਫੁਰਦੇ ਰਹੀਦਾ, ਫਿਰ ਰਾਤ ਨੂੰ ਇੱਦਾਂ ਹੀ ਲੰਘ ਜਾਂਦੀ ਸੌਂ ਸੌਂ ਕੇ।
ਪਰਿਵਾਰ ਕਿਸ ਤਰ੍ਹਾਂ ਚੱਲਦਾ ਪਿਆ?
ਪਰਿਵਾਰ ਛੋਟਾ ਜਿਹਾ ਬੱਚਾ ਜੇ ਮੇਰਾ 2 ਸਾਲ ਦਾ, ਉੱਧਰ ਬਾਹਰ ਬਾਹਰ ਭਾਲਿਆ ਜੇ। ਇੱਧਰ ਵੀ ਪੱਕੇ ਕੋਠੇ ਜੇ ਆ ਇਹਨਾਂ ਦੇ, ਇੱਧਰ ਉਹ ਵੀ ਚੋਣ ਡੀਆਂ, ਕੰਧਾਂ ਸਾਰੀਆਂ ਪਾਟ ਗਈਆਂ ਨੇ। ਇੱਧਰ ਵੀ ਢੱਠ ਗਏ ਨੇ, ਉੱਧਰ ਭਾਲਿਆ ਤੇ ਕਦੀ ਉੱਧਰ ਸੌਂ ਜਾਂਦੇ ਜਾ ਕੇ, ਮੈਂ ਤਾਂ ਉੱਧਰ ਸੌਂ ਜਾਂਦੀ, ਇਹ ਇੱਥੇ ਸੌਂ ਜਾਂਦੇ, ਫਿਰ ਸਾਰੇ ਜਗ੍ਹਾ ਨਹੀਂ ਚੋਣ ਡੇ ਜੇ ਇਹਨਾਂ ਦੇ ਵੀ।
ਪਰ ਬਹੁਤ ਸਾਰੇ ਸੇਵਾਦਾਰ ਨੇ, ਬਹੁਤ ਸਾਰੀਆਂ ਸੰਸਥਾਵਾਂ ਵਾ, ਸਰਕਾਰਾਂ ਵਾ, ਸਮਾਨ ਵੰਡਦੀਆਂ ਵੀ, ਤੁਹਾਡੇ ਤੱਕ ਪਹੁੰਚ?
ਹਾਂਜੀ, ਅਕਾਲੀ ਦਲ ਆਏ ਸੀ ਉੱਦਣ ਇੱਥੇ ਵੰਡਣ ਟਰਾਲੀ ਤੇ, ਤੇ ਉਹ ਆਟਾ ਦੇ ਗਏ। ਪਹਿਲਾਂ ਸਾਨੂੰ ਖਿਲਾਰ ਲਿਆ ਲਾਈਨਾਂ 'ਚ, ਤੇ ਬਾਅਦ 'ਚ ਜਦੋਂ ਆਂਦੇ ਤੁਹਾਡੇ ਘਰ ਘਰ ਪਹੁੰਚਾ ਦਾਂਗੇ, ਲੜਨ ਲੁੜਨ ਡੈ ਪਏ। ਤੇ ਬਾਅਦ 'ਚ ਇਹਨਾਂ ਨੇ ਆਖਿਆ ਵੀ ਅਸੀਂ ਆਪੇ ਦੇ ਦਾਂਗੇ, ਤੇ ਸਾਡੇ ਘਰ ਨਹੀਂ ਪਹੁੰਚਿਆ, ਫਿਰ ਆਪਣੇ ਆਪਣੇ ਘਰਾਂ 'ਚ ਇਹਨਾਂ ਰੱਖ ਲਿਆ। ਚਾਰ ਚਾਰ ਪੰਜ ਪੰਜ ਗੁੱਥੀਆਂ ਰੱਖ ਲਈਆਂ, ਸਾਰਾ ਆਟਾ ਰਾਸ਼ਨ ਆਪਣੇ ਘਰ 'ਚ ਰੱਖ ਲਿਆ। ਹੁਣ ਆਉਣ ਡੇ।
ਬਾਕੀ ਬਹੁਤ ਲੋਕ ਨੇ ਜਿਹੜੇ ਲੰਗਰ ਬਣਾ ਕੇ ਲਿਆ ਰਹੇ ਆ ਜਾਂ ਸੁੱਕਾ ਰਾਸ਼ਨ ਲਿਆ ਰਹੇ ਆ।
ਹਾਂਜੀ, ਲੰਗਰ ਸਾਨੂੰ ਮਿਲਣ ਡਿਆ ਜੇ, ਲੰਗਰ ਸਾਡੇ ਤੱਕ ਪਹੁੰਚਦਾ, ਅਸੀਂ ਲੈ ਆਉਂਦੇ ਜੇ ਨੱਠ।
ਸੁੱਕੀ ਰਸਦ ਵੀ ਕੋਈ ਪਹੁੰਚੀ?
ਹਾਂਜੀ, ਬਿਸਕੁਟ ਬੁਸਕੁਟ ਉਹ। ਹਾਂਜੀ, ਕੱਲ੍ਹ ਇੱਕ ਆਏ ਸੀ, ਉਹਨਾਂ ਦਾ ਕਿਹੜੇ ਸੀ ਮੈਨੂੰ ਹਾਂ, ਸੁੱਕੀ ਮਿਲਦੀ ਜੇ।
ਤੇ ਬੱਤੀ ਪਾਣੀ ਦੀ ਕੀ ਹਾਲਾਤ ਨੇ?
ਬੱਤੀ ਹੈ ਨਹੀਂ ਜੇ, ਪਾਣੀ ਦਾ ਵੀ ਬਹੁਤ ਮੁਸ਼ਕਲ ਹੋਣ ਡਿਆ। ਬੋਤਲਾਂ ਆਉਂਦੀਆਂ ਵੈਸੇ ਲੈ ਆਈ ਦੀਆਂ, ਕੋਈ ਪਾਣੀ ਦਾ ਚੱਲਦਾ ਜਾਣ ਡਿਆ ਏਦਾਂ ਹੀ।
ਔਰ ਫਿਰ ਸੜਕ ਤੋਂ ਲੈਣ ਜਾਣਾ?
ਹਾਂਜੀ, ਉੱਥੇ ਜਾਣਾ ਪੈਂਦਾ ਜੀ ਨੱਠ ਕੇ, ਆ ਗਲੀ 'ਚ ਨਹੀਂ ਆਉਂਦੇ ਹੈਗਾ ਕੋਈ ਵੀ ਇੱਥੇ, ਨਾ ਤਾਂ ਕੋਈ ਟਰਾਲੀ ਨਾ ਕੋਈ।
ਤੁਹਾਡਾ ਕਿਹੜਾ ਪਿੰਡ ਆ?
ਬਲਵਿੰਦਰ ਕੌਰ ਭਾਜੀ। ਧਰਮਕੋਟ ਪੱਤਨ।
ਕੀ ਹਾਲਾਤ ਨੇ ਪਿੰਡ ਦੇ ਤੇ ਤੁਹਾਡੇ ਪਰਿਵਾਰਾਂ ਦੇ ਕੀ ਹਾਲਾਤ ਨੇ?
ਭਾਜੀ, ਹਾਲਾਤ ਤੁਸੀਂ ਵੇਖ ਹੀ ਲਏ ਨੇ ਕਿੱਦਾਂ ਦੇ ਹਾਲਾਤ ਸਾਡੇ ਚੱਲਣ ਡਏ ਨੇ ਆ। ਵੇਖੋ, ਸਾਡੀਆਂ ਕੰਧਾਂ ਗਿਰਨ ਡਈਆਂ ਸਾਰੀਆਂ ਹੀ, ਸਾਡੇ ਘਰ ਘਿਰਨ ਡਿਆ ਵਾ ਵੇਖੋ। ਆਹੋ, ਤੇ ਸਾਨੂੰ ਕੋਈ ਸਹੂਲਤ ਨਹੀਂ ਹੈਗੀ ਆ।
ਇੰਨਾ ਰਾਸ਼ਨ ਆ ਰਿਹਾ, ਇੰਨਾ ਸਮਾਨ ਆ ਰਿਹਾ, ਕਿੱਥੇ ਤੁਹਾਡੇ ਤੱਕ ਪਹੁੰਚਿਆ?
ਭਾਜੀ, ਮਾੜਾ ਮੋਟਾ ਪਹੁੰਚਦਾ ਵਾ, ਜਿੰਨਾ ਕੁ ਪਹੁੰਚਦਾ ਉਹਨਾਂ ਤਾਂ ਤੁਹਾਡੇ ਸਾਹਮਣੇ ਹੀ ਆ ਸਭ ਕੁਛ ਆ। ਹੋਰ ਹਾਲਾਤ ਵੇਖੋ, ਤੁਸੀਂ ਵੇਖ ਹੀ ਲੈ ਜਾਣ ਨਹੀਂ ਡਏ ਉਹ ਹਾਲਾਤ ਕਿੱਦਾਂ ਦੇ ਨੇ ਸਾਡੇ ਆ।
ਕੀ ਹਾਲਾਤ ਨੇ?
ਮੇਰਾ ਨਾਮ ਕੁਲਵੰਤ ਜੀ। ਜੇ ਸਾਡਾ ਘਰ ਆਪਣਾ ਸੀ ਤੇ ਸਾਰਾ ਵੇਖੋ ਸਮਾਨ, ਦੂਜਾ ਕੂਲਰ, ਟੀਵੀ, ਉਹ ਸਭ ਥੱਲੇ ਹੀ ਨੱਪਿਆ ਗਿਆ ਸਾਡਾ ਤੇ ਸਭ ਚੋਣ ਦੇ ਮਾੜਾ ਹਾਲ ਹੈ, ਆਪਣੇ ਭਰਾ ਦੇ ਘਰ ਰਹਿਣ ਦੇ, ਉਹ ਵੀ ਕੰਧਾਂ ਪਾੜ ਗਈਆਂ। ਤੇ ਜਿੱਦਾਂ ਦੇ ਅਸੀਂ ਸਰਕਾਰ ਨੇ, ਕੋਈ ਸਰਕਾਰ ਦਾ ਨੁਮਾਇੰਦਾ ਇੱਥੇ ਨਹੀਂ ਆਇਆ, ਸਾਡੇ ਕਿਸੇ ਨੇ ਪੁੱਛਗਿੱਛ ਨਹੀਂ ਕੀਤੀ। ਆਮ ਪਬਲਿਕ ਆਉਣ ਡਈ ਆ, ਸਾਨੂੰ ਲੰਗਰ ਬਣਾ ਕੇ ਸੁੱਕੀ ਰਸਦਾਂ ਦੇਣ ਡਈ ਆ ਤੇ ਸਾਡਾ ਗੁਜ਼ਾਰਾ ਹੋਣ ਡਿਆ। ਸਰਕਾਰਾਂ ਵੋਟਾਂ ਲੈਣ ਆ ਜਾਂਦੀਆਂ, ਹੁਣ ਆਪਣੇ ਘਰਾਂ ਤੇ ਏਸੀ ਲਾ ਕੇ ਸਰਕਾਰਾਂ ਸੁੱਤੀਆਂ ਸਾਰੀਆਂ, ਕੋਈ ਸਰਕਾਰ ਨਹੀਂ ਆਈ। ਜਦੋਂ ਸਭ ਸਹੀ ਹੋ ਗਿਆ ਫਿਰ ਸਰਕਾਰਾਂ ਵੀ ਆ ਜਾਣਾ ਇੱਥੇ। ਉਹਨਾਂ ਚਿਰ ਸਾਡੀ ਕੋਈ ਇੱਥੇ ਪੁੱਛਗਿੱਛ ਨਹੀਂ ਹੋਣ ਡਈ। ਲੰਗਾਹ ਸਾਹਿਬ ਆਏ ਸੀ, ਉਹ ਥੋੜ੍ਹਾ ਬਹੁਤਾ ਰਾਸ਼ਨ ਦੇ ਗਏ ਸੀ, ਹੋਰ ਕੋਈ ਵੀ ਸਿਆਸਤਦਾਨ ਕੋਈ ਨਹੀਂ ਆਇਆ, ਸਿਰਫ ਲੰਗਾਹ ਸਾਹਿਬ ਸਾਡੇ ਆਏ ਇੱਥੇ।
ਵੀ ਬਾਅਦ ਵੋਟਾਂ ਲੈਣ ਸਾਰੇ ਆ ਜਾਣਾ, ਹੁਣ ਕਿਸੇ ਵੀ ਗਰੀਬ ਦੀ ਕੋਈ ਨਹੀਂ ਇੱਥੇ ਮਦਦ ਕਰਨ ਡਿਆ ਆ ਕੇ। ਦੇਖੋ ਤੁਸੀਂ ਮਾਹੌਲ ਵੇਖ ਹੀ ਲਏ ਜਾ ਕੇ ਕੀ ਬਣ ਡਿਆ ਸਾਡਾ ਗਰੀਬਾਂ ਦਾ ਇੱਥੇ।
ਸ਼ਾਮ ਦਾ ਸਮਾਂ, ਦਿਨੇ ਤੇ ਫਿਰ ਚਾਨਣ ਹੁੰਦਾ, ਰਾਤ ਨੂੰ?
ਰਾਤ ਨੂੰ ਬਹੁਤ ਮਾੜਾ ਹਾਲ ਹੈ। ਮੋਮਬੱਤੀਆਂ ਦੇ ਜਾਂਦੇ ਸਿੰਘ ਆ ਗਏ ਸੇਵਾਦਾਰ, ਉਹ ਮੋਮਬੱਤੀਆਂ ਜਗਾ ਕੇ ਆਪਾਂ ਗੁਜ਼ਾਰਾ ਕਰਦੇ ਆ। ਮੱਛਰ ਹੈ, ਟੂਪਾਂ ਟਾਪਾਂ ਲਾ ਕੇ ਗੁਜ਼ਾਰਾ ਕਰਦੇ ਆ।
ਰੋਟੀ ਪਾਣੀ ਦਾ ਗੁਜ਼ਾਰਾ?
ਰੋਟੀ ਪਾਣੀ ਦਾ ਲੰਗਰ ਆ ਜਾਂਦਾ ਬਾਹਰ, ਬਾਹਰ ਦੇ ਲੋਕ ਡਏ ਟਰਾਲੀਆਂ ਤੇ ਲਿਆਉਣ ਸਾਡੇ ਵਾਸਤੇ ਰਾਸ਼ਨ, ਉਹ ਖਾ ਕੇ ਆਪਾਂ ਗੁਜ਼ਾਰਾ ਕਰਦੇ।
ਕੈਮਰਾਮੈਨ ਬਣੀ ਦੇ ਨਾਲ ਤੇ ਲੋਥਰਾ, Dainik Savera ਟੀਵੀ, ਡੇਰਾ ਬਾਬਾ ਨਾਨਕ।